ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। kulraj ਇੱਕ ਅਮੀਰ ਘਰਾਣੇ ਦੀ ਕਣਕ ਵੰਨੇ ਜਿਹੇ ਰੰਗ ਦੀ ਇੱਕ ਉੱਚੀ ਲੰਬੀ ਕੁੜੀ ਸੀ। ਉਸਦੇ ਪਰਿਵਾਰ ਦੀ ਦਲੇਰੀ ਤੇ ਅਣਖ ਤੇ ਰੁਤਬੇ ਦੀ ਧੁੰਮ ਪੂਰੇ ਇਲਾਕੇ ਵਿੱਚ ਸੀ। ਉਸ ਦੀਆਂ ਤਿੰਨ ਭੈਣਾਂ ਤੇ ਇੱਕ ਭਰਾ ਸੀ। ਉਹ ਜਦ 15 ਵਰ੍ਹਿਆਂ ਦੀ ਹੋਈ ਤਾਂ ਉਸ ਨੂੰ ਚੇਚਕ ਹੋ ਗਈ। ਉਹ ਠੀਕ ਤਾਂ ਹੋ ਗਈ, ਪਰ ਉਸ ਦੇ ਦਾਗ ਹਮੇਸ਼ਾ ਲਈ ਉਸਦੇ ਚਿਹਰੇ 'ਤੇ ਰਹਿ ਗਏ। ਉਸ ਨੂੰ ਆਪਣੇ ਚਿਹਰੇ ਨੂੰ ਦੇਖ ਕੇ ਬਹੁਤ ਦੁੱਖ ਹੁੰਦਾ। ਘਰ ਦੇ ਵੀ ਪਰੇਸ਼ਾਨ ਸਨ ਕਿ ਹੁਣ ਕੁੜੀ ਦਾ ਵਿਆਹ ਕਿਵੇਂ ਕਰਾਂਗੇ। kulraj ਦਾ ਪਿਓ ਦੀ ਚਾਹੇ ਸਾਰੇ ਲੋਕਾਂ ਵਿੱਚ ਚੜ੍ਹਤ ਸੀ, ਪਰ ਘਰ ਵਿੱਚ ਉਹ ਆਪਣੀ ਘਰਵਾਲੀ ਨੂੰ ਪੈਰ ਦੀ ਜੁੱਤੀ ਸਮਝਦਾ ਸੀ। ਉਹ ਉਸ ਦੀ ਕਹੀ ਗੱਲ ਨੂੰ ਬਾਹਲਾ ਮਾਣ ਨਹੀਂ ਦਿੰਦਾ ਸੀ। ਹਾਂ, ਉਹ ਆਪਣੀਆਂ ਧੀਆਂ ਨੂੰ ਤੇ ਭੈਣਾਂ ਨੂੰ ਬਹੁਤ ਪਿਆਰ ਕਰਦਾ ਸੀ। ਆਪਣੀ ਮਾਂ ਦੀ ਕਹੀ ਗੱਲ ਨਹੀਂ ਮੋੜਦਾ ਸੀ। ਹੁਣ kulraj ਨੂੰ 20ਵਾਂ ਵਰ੍ਹਾ ਲੱਗ ਗਿਆ ਸੀ। ਉਹ ਸਭ ਤੋਂ ਵੱਡੀ ਸੀ। ਇੱਕ ਤਾਂ ਉਸ ਦੀਆਂ ਦੋ ਭੈਣਾਂ ਹੋਰ ਸੀ, ਦੂਜਾ ਉਸ ਦੇ ਚਿਹਰੇ 'ਤੇ ਪਏ ਦਾਗ ਕਰਕੇ ਉਸ ਦੇ ਮਾਂ-ਬਾਪ ਨੂੰ ਉਸ ਦੇ ਵਿਆਹ ਦੀ ਬਹੁਤ ਫਿਕਰ ਸੀ। ਇਸ ਲਈ ਉਹ ਹੁਣ ਤੋਂ ਉਸ ਦੇ ਵਿਆਹ ਲਈ ਮੁੰਡਾ ਲੱਭਣ ਲੱਗ ਗਏ। ਉਹਨਾਂ ਨੇ ਉਸ ਲਈ ਹੈਸੀਅਤ ਵਿੱਚ ਆਪਣੇ ਨਾਲੋਂ ਘੱਟ ਤੇ ਥੋੜ੍ਹੀ ਜ਼ਮੀਨ ਵਾਲਾ ਮੁੰਡਾ ਲੱਭ ਲਿਆ। ਉਸ ਦੇ ਮਾਂ-ਬਾਪ ਨੂੰ ਚਾਹੇ ਉਸ ਦਾ ਚਿਹਰਾ ਵਧੀਆ ਲੱਗਦਾ ਸੀ, ਪਰ ਸਾਡੇ ਸਮਾਜ ਵਿੱਚ ਬਹੁਤੇ ਲੋਕ ਕੁੜੀਆਂ ਦੇ ਗੁਣਾਂ ਨਾਲੋਂ ਉਸ ਦੀ ਸਰੀਰਕ ਸੁੰਦਰਤਾ ਵੱਲ ਹੀ ਵੱਧ ਧਿਆਨ ਦਿੰਦੇ ਹਨ। ਵੈਸੇ ਚਾਹੇ ਲੋਕ ਜਿੰਨਾ ਮਰਜ਼ੀ ਭਾਸ਼ਣ ਦੇਈ ਜਾਣ ਕਿ ਗੁਣ ਮਾਇਨੇ ਰੱਖਦੇ ਹਨ, ਸੂਰਤ ਨਹੀਂ। kulraj ਦਾ ਘਰ ਵਾਲਾ, ਜਿਸ ਦਾ ਨਾਂ ਹਰਦੀਪ ਸੀ, ਘਰ ਵਿੱਚ ਇਕੱਲਾ ਮੁੰਡਾ ਸੀ। ਉਸ ਦੀਆਂ ਦੋ ਭੈਣਾਂ ਵਿਆਹੀਆਂ ਹੋਈਆਂ ਸਨ। ਉਸ ਦਾ ਰੰਗ ਗੋਰਾ, ਭਰਵਾਂ ਸਰੀਰ ਤੇ ਕੱਦ ਦਰਮਿਆਨਾ ਸੀ, ਯਾਨੀ ਕਿ ਉਹ ਕਾਫ਼ੀ ਸੁੰਦਰ ਜਵਾਨ ਮੁੰਡਾ ਸੀ, ਪਰ ਉਸ ਵਿੱਚ ਐਬ ਵੀ ਸਨ। ਉਹ ਸ਼ਰਾਬ ਪੀ ਕੇ ਲੜਨ ਨੂੰ ਮੂਹਰੇ ਰਹਿੰਦਾ ਸੀ। kulraj ਦੇ ਮਾਪੇ ਅਮੀਰ ਸੀ, ਇਸ ਕਰਕੇ ਹਰਦੀਪ ਦੇ ਮਾਪਿਆਂ ਨੇ ਉਸ ਦਾ ਰਿਸ਼ਤਾ ਲਿਆ ਸੀ। ਦੂਜਾ ਉਹਨਾਂ ਦਾ ਆਪਣਾ ਮੁੰਡਾ ਵੀ ਐਬੀ ਸੀ। kulraj ਦੇ ਮਾਪੇ ਉਸ ਨੂੰ ਹਰ ਤੀਜ ਤਿਉਹਾਰ 'ਤੇ ਉਸ ਨੂੰ ਬਹੁਤ ਸਾਰਾ ਸਮਾਨ ਦੇ ਜਾਂਦੇ ਸੀ। ਇਸ ਨਾਲ ਉਸਦੇ ਸਹੁਰੇ ਬਹੁਤ ਖੁਸ਼ ਰਹਿੰਦੇ ਸੀ। ਸਾਲ ਕੁ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਸ ਦਾ ਨਾਂ ਸੰਦੀਪ ਰੱਖਿਆ। ਘਰ ਵਿੱਚ ਉਸ ਦੇ ਜਨਮ ਤੋਂ ਬਹੁਤ ਖੁਸ਼ੀ ਮਨਾਈ ਗਈ। kulraj ਦਾ ਘਰ ਵਾਲਾ ਚਾਹੇ kulraj ਨੂੰ ਪਸੰਦ ਨਹੀਂ ਸੀ ਕਰਦਾ, ਬਸ ਰਿਸ਼ਤਾ ਨਿਭਾ ਰਿਹਾ ਸੀ ਆਪਣੀ ਸਰੀਰਕ ਹਵਸ ਮਿਟਾਉਣ ਲਈ ਤੇ ਵੰਸ਼ ਅੱਗੇ ਤੋਰਨ ਲਈ। ਅੱਜ ਮੁੰਡੇ ਦੇ ਪੈਦਾ ਹੋਣ 'ਤੇ ਉਹ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਇੰਨੀ ਘੱਟ ਜ਼ਮੀਨ 'ਤੇ ਆਪਣਾ ਵਿਆਹ ਹੋਣ ਦੀ ਕੋਈ ਉਮੀਦ ਨਹੀਂ ਸੀ। ਸੰਦੀਪ ਹੋਣ 'ਤੇ ਕੁਝ ਸਮੇਂ ਮਗਰੋਂ ਹੀ kulraj ਦੀ ਸੱਸ ਚੱਲ ਵਸੀ। ਹੁਣ ਛੋਟਾ ਬੱਚਾ ਸੰਭਾਲਣਾ, ਮੱਝਾਂ ਸੰਭਾਲਣੀਆਂ ਤੇ ਘਰ ਦੇ ਸਾਰੇ ਕੰਮ ਦੀ ਜ਼ਿੰਮੇਵਾਰੀ kulraj ਦੇ ਮੋਢਿਆਂ 'ਤੇ ਆ ਪਈ। ਉਸ ਦਾ ਘਰ ਵਾਲਾ ਨਿਰਾ ਕੰਮਚੋਰ ਤੇ ਵਿਹਲੜ ਇਨਸਾਨ ਸੀ। ਉਹ ਬਾਹਲੀ ਮਿਹਨਤ ਕਰਕੇ ਖੁਸ਼ ਨਹੀਂ ਸੀ। ਉਸ ਦਾ ਸਹੁਰਾ ਵੀ ਵੱਧ ਕੰਮ ਕਰਦਾ ਸੀ, ਪਰ kulraj ਬਹੁਤ ਅਣਖ ਵਾਲੀ ਤੇ ਅੜਬ ਸੁਭਾਅ ਦੀ ਸੀ। ਉਹ ਆਪਣਾ ਕੰਮ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਕਰਦੀ ਸੀ ਕਿ ਪਿੰਡ ਦੇ ਲੋਕ ਉਸ ਦੀ ਪ੍ਰਸ਼ੰਸਾ ਕਰੇ ਬਿਨਾਂ ਨਾ ਰਹਿ ਸਕਦੇ।
ਅੜ ਬਹਿੰਦੀ ਸੀ ਕਿ ਖੇਤੋਂ ਪੱਠੇ ਵੱਢ-ਵੱਢ ਲੈਂਦੀ ਤੇ ਕਿਸੇ ਨੂੰ ਪੱਠਿਆਂ ਦੀ ਪੰਡ ਚੁੱਕਣ ਲਈ ਨਾ ਕਹਿੰਦੀ। ਇਹ ਸੋਚ ਕੇ ਕਿ ਸ਼ਰੀਕੇ ਵਾਲੇ ਉਸਦੀ ਕੋਈ ਗੱਲ ਨਾ ਬਣਾ ਲੈਣ, ਪਹਿਲਾਂ ਉਹ ਪੱਠਿਆਂ ਦੀ ਪੰਡ ਚੁੱਕ ਕੇ ਆਪਣੇ ਪੱਟਾਂ 'ਤੇ ਰੱਖ ਲੈਂਦੀ, ਫਿਰ ਹੌਲੀ-ਹੌਲੀ ਆਪਣੇ ਸਿਰ 'ਤੇ ਰੱਖ ਲੈਂਦੀ। ਇਸੇ ਤਰ੍ਹਾਂ ਉਹ ਗੋਹਾ ਕੂੜਾ ਸੁੱਟਣ ਵੇਲੇ ਵੀ ਆਪਣੇ ਆਪ ਹੀ ਤਗਾਰੀ ਚੱਕ ਲੈਂਦੀ। ਉਹਨਾਂ ਦਿਨਾਂ ਵਿੱਚ ਲਾਈਟ ਨਹੀਂ ਹੁੰਦੀ ਸੀ ਬਾਹਲੇ ਘਰਾਂ ਵਿੱਚ। ਰਾਤ ਨੂੰ ਕੰਮ ਕਰਕੇ ਉਸਨੇ ਸੰਦੀਪ ਨੂੰ ਪੱਖੀ ਝੱਲੀ ਜਾਣੀ ਤੇ ਫਿਰ ਪਤਾ ਨਹੀਂ ਕਦੋਂ ਉਸਦੀ ਅੱਖ ਲੱਗ ਜਾਣੀ। ਇਸੇ ਤਰ੍ਹਾਂ ਸਾਰਾ ਦਿਨ ਉਹ ਨਾ ਮੁੱਕਣ ਵਾਲੇ ਨਿੱਕੇ-ਮੋਟੇ ਕੰਮ ਕਰਦੀ ਰਹਿੰਦੀ, ਪਰ ਉਹ ਕਦੇ ਇਹਨਾਂ ਕੰਮਾਂ ਤੋਂ ਅੱਕਦੀ ਨਹੀਂ ਸੀ। ਇਸੇ ਤਰ੍ਹਾਂ ਸਾਲ ਬੀਤ ਗਏ। ਉਸਦੇ ਘਰ ਤਿੰਨ ਕੁੜੀਆਂ ਤੇ ਸੰਦੀਪ ਤੋਂ ਇਲਾਵਾ ਇੱਕ ਮੁੰਡੇ ਨੇ ਜਨਮ ਲਿਆ। ਇਹਨਾਂ ਸਾਲਾਂ ਦੌਰਾਨ ਉਸਦਾ ਸਹੁਰਾ ਵੀ ਪਰਲੋਕ ਸਿਧਾਰ ਗਿਆ। ਹੁਣ ਵੀ ਘਰ ਵਾਲੇ ਨੂੰ ਕਿਸੇ ਦਾ ਕੋਈ ਡਰ ਨਹੀਂ ਰਿਹਾ ਸੀ। ਉਹ ਹਮੇਸ਼ਾ kulraj ਨਾਲ ਸ਼ਰਾਬ ਪੀ ਕੇ ਲੜਦਾ ਰਹਿੰਦਾ, ਉਸਨੂੰ ਕੁੱਟਦਾ ਮਾਰਦਾ ਵੀ ਰਹਿੰਦਾ। ਚਾਹੇ kulraj ਪੰਜ ਬੱਚਿਆਂ ਦੀ ਮਾਂ ਸੀ, ਪਰ ਫਿਰ ਵੀ ਆਪਣੇ ਘਰ ਵਾਲੇ ਤੋਂ ਤਾਕਤ ਵਿੱਚ ਤਿਕੜੀ ਸੀ। ਜੇ ਉਹ ਚਾਹੁੰਦੀ ਤਾਂ ਉਸਨੂੰ ਕੁੱਟ ਕੇ ਨੱਕੀ ਚਨੇ ਚਬਾ ਦਿੰਦੀ, ਪਰ ਉਹ ਉਸਦਾ ਲਿਹਾਜ਼ ਕਰ ਲੈਂਦੀ। ਕਦੇ-ਕਦੇ kulraj ਸੋਚਦੀ, ਇਹ ਸਮਾਜ ਦੇ ਨਿਯਮ ਕਿਸਨੇ ਬਣਾਏ ਹੋਣੇ ਐ? ਫਿਰ ਆਪੇ ਜਵਾਬ ਦਿੰਦੀ ਕਿ ਜ਼ਰੂਰ ਇਹ ਨਿਯਮ ਬੰਦਿਆਂ ਨੇ ਹੀ ਬਣਾਏ ਹੋਣੇ ਐ, ਸਿਰਫ ਔਰਤਾਂ ਦੇ ਲਈ। ਬੰਦਾ ਚਾਹੇ ਲੱਖ ਕਮੀਨਾ ਹੋਵੇ, 100 ਗਲਤੀਆਂ ਕਰੇ, ਉਸਨੂੰ ਸਭ ਮਾਫ਼ ਹੁੰਦਾ ਹੈ। ਔਰਤ ਇੱਕ ਵੀ ਗਲਤੀ ਨਹੀਂ ਕਰ ਸਕਦੀ। ਬੰਦਾ ਆਪਣੀ ਸਰੀਰਕ ਤੇ ਮਾਨਸਿਕ ਭੁੱਖ ਨੂੰ ਮਿਟਾਉਣ ਲਈ ਜੋ ਮਰਜ਼ੀ ਕਰੀ ਜਾਵੇ, ਪਰ ਸਮਾਜ ਔਰਤ ਨੂੰ ਇਸ ਦੀ ਇਜਾਜ਼ਤ ਕਦੇ ਨਹੀਂ ਦਿੰਦਾ। ਇਹੀ ਹਾਲ kulraj ਦਾ ਸੀ। ਉਹ ਹਰ ਸਮੇਂ ਆਪਣੇ ਬੱਚਿਆਂ ਤੇ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ। ਉਸਦਾ ਘਰ ਵਾਲਾ ਹਰਦੀਪ ਬਾਹਰ ਜਾ ਕੇ ਹੋਰ ਔਰਤਾਂ ਨਾਲ ਐਸ਼ ਕਰਦਾ ਰਹਿੰਦਾ ਤੇ ਘਰ ਦਾ ਕੋਈ ਕੰਮ ਨਹੀਂ ਸੀ ਕਰਦਾ। ਹੁਣ ਉਸਨੇ ਮੱਝਾਂ ਵਾਲੇ ਘਰੇ ਆਪਣੀ ਅਲੱਗ ਰਹਿਣ ਲਈ ਇੱਕ ਬੈਠਕ ਬਣਾ ਲਈ। ਇੱਥੇ ਆਪਣੇ ਦੋਸਤ ਮਿੱਤਰਾਂ ਨਾਲ ਬੈਠਾ ਰਹਿੰਦਾ। ਇੱਥੇ ਬੈਠ ਕੇ ਉਹ ਸ਼ਰਾਬ ਪੀਂਦੇ ਰਹਿੰਦੇ ਤੇ ਮੀਟ ਖਾਂਦੇ ਰਹਿੰਦੇ। ਹਰਦੀਪ ਨੂੰ ਹੁਣ kulraj ਆਪਣੀ ਘਰਵਾਲੀ ਘੱਟ, ਸਿਰਫ ਪੰਜ ਬੱਚਿਆਂ ਦੀ ਮਾਂ ਵੱਧ ਸਮਝਦਾ ਸੀ। ਉਹ ਤਾਂ ਉਸ ਤੋਂ ਜ਼ਿਆਦਾਤਰ ਦੂਰ ਹੀ ਰਹਿੰਦਾ ਸੀ। ਹਾਂ, ਕਦੇ-ਕਦੇ ਕੋਈ ਬਾਹਰ ਵਾਲੀ ਜਦੋਂ ਨਾ ਮਿਲਦੀ ਤਾਂ ਆਪਣਾ ਮਰਦਪੁਣਾ ਦਿਖਾਉਣ ਲਈ ਉਸ ਕੋਲ ਆ ਜਾਂਦਾ ਸੀ। ਪਰ kulraj ਨੂੰ ਵੀ ਹੁਣ ਉਸ ਤੱਕ ਕੋਈ ਮਤਲਬ ਨਹੀਂ ਸੀ। ਉਸਨੇ ਬਸ ਆਪਣੇ ਬੱਚੇ ਪਾਲਣੇ ਸਨ। ਉਸਦੇ ਉੱਪਰ ਬੱਚਿਆਂ ਦੀ, ਮੱਝਾਂ ਦੀ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਸੀ। ਜ਼ਮੀਨ ਦੇ ਠੇਕੇ ਤੋਂ ਜੋ ਸਾਰੇ ਪੈਸੇ ਆਉਂਦੇ, ਹਰਦੀਪ ਉਹਨਾਂ ਦੀ ਸ਼ਰਾਬ ਪੀ ਜਾਂਦਾ। ਘਰ ਦਾ ਸਾਰਾ ਖਰਚਾ kulraj ਮੱਝਾਂ ਦਾ ਦੁੱਧ ਵੇਚ ਕੇ ਚਲਾਉਂਦੀ ਸੀ।
kulraj ਭਾਵੇਂ ਆਪ ਘੱਟ ਪੜ੍ਹੀ ਲਿਖੀ ਹੋਈ ਸੀ, ਪਰ ਪੜ੍ਹਾਈ ਦੀ ਕਦਰ ਬਹੁਤ ਕਰਦੀ ਸੀ। ਉਸ ਨੂੰ ਪਤਾ ਸੀ ਕਿ ਪੜ੍ਹਾਈ ਦੀ ਇਨਸਾਨ ਦੀ ਜ਼ਿੰਦਗੀ ਵਿੱਚ ਕਿੰਨੀ ਅਹਿਮੀਅਤ ਹੁੰਦੀ ਹੈ। ਉਸ ਦਾ ਇਹ ਸੁਪਨਾ ਸੀ ਇਸ ਦੇ ਸਾਰੇ ਬੱਚੇ ਵਧੀਆ ਪੜ੍ਹ ਲਿਖ ਜਾਣ ਤੇ ਜ਼ਿੰਦਗੀ ਵਿੱਚ ਕਾਮਯਾਬ ਹੋਣ। ਇਸ ਸੁਪਨੇ ਨੂੰ ਪੂਰਾ ਕਰਨ ਲਈ ਉਹ ਸਾਰਾ ਦਿਨ ਮਿਹਨਤ ਕਰਦੀ ਰਹਿੰਦੀ। ਕਦੇ-ਕਦੇ ਉਹ ਆਪਣੇ ਰੋਜ਼ਾਨਾ ਦੇ ਕੰਮਾਂ ਤੋਂ ਤੰਗ ਆ ਜਾਂਦੀ। ਉਸ ਦਾ ਵੀ ਦਿਲ ਕਰਦਾ ਕਿਤੇ ਭੱਜ ਜਾਵੇ ਛੱਡ ਕੇ, ਪਰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਤੋਂ ਮੂੰਹ ਨਹੀਂ ਮੋੜ ਸਕਦੀ ਸੀ। ਉਸ ਦੇ ਬੱਚਿਆਂ ਦਾ ਪਿਓ ਨਿਕੰਮਾ ਹੋ ਸਕਦਾ ਸੀ, ਪਰ ਉਹ ਕਦੇ ਵੀ ਆਪਣੇ ਹਾਲਾਤਾਂ ਤੋਂ ਹਾਰ ਨਹੀਂ ਮੰਨ ਸਕਦੀ ਸੀ। ਹੁਣ kulraj ਦਾ ਵੱਡਾ ਮੁੰਡਾ ਸੰਦੀਪ 10ਵੀਂ ਪਾਸ ਕਰ ਗਿਆ ਸੀ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਸ ਨਾਲ ਦੇ ਪਿੰਡ ਵਿੱਚ ਕਾਲਜ ਜਾਣ ਲੱਗ ਪਿਆ। kulraj ਦੀਆਂ ਕੁੜੀਆਂ ਵੀ ਵਧੀਆ ਪੜ੍ਹਦੀਆਂ ਸਨ। ਉਹ ਵੀ ਆਪਣੀ ਮਾਂ ਵਰਗੀਆਂ ਬਹੁਤ ਅਣਖੀਲੀਆਂ ਕੁੜੀਆਂ ਸਨ। ਪਰ ਉਸ ਦਾ ਛੋਟਾ ਮੁੰਡਾ ਪੰਜਵੀਂ ਜਮਾਤ ਤੋਂ ਅੱਗੇ ਨਾ ਪੜ੍ਹਿਆ। ਸ਼ਾਇਦ ਉਸ ਨੂੰ ਅਹਿਸਾਸ ਹੋ ਚੁੱਕਾ ਸੀ ਕਿ ਉਸ ਦੀ ਮਾਂ ਨੂੰ ਕੰਮ ਕਰਨ ਲਈ ਸਹਾਰੇ ਦੀ ਲੋੜ ਸੀ। ਸੰਦੀਪ ਕਾਲਜ ਤਾਂ ਜਾਣ ਲੱਗ ਪਿਆ ਸੀ, ਪਰ ਉਸਦੇ ਕੋਲ ਦੋ ਕੁੜਤੇ ਪਜਾਮੇ ਤੇ ਇੱਕ ਪੈਂਟ ਕਮੀਜ਼ ਸੀ। kulraj ਉਹੀ ਕੱਪੜੇ ਧੋ ਦਿੰਦੀ ਤੇ ਉਹੀ ਕੱਪੜੇ ਹੀ ਬਦਲ-ਬਦਲ ਕੇ ਪਾ ਲੈਂਦੇ। ਕਦੇ-ਕਦੇ ਇਹ ਸਿਆਲ ਵਿੱਚ ਕੱਪੜੇ ਨਾ ਸੁੱਕਦੇ ਤਾਂ ਚੁੱਲ੍ਹੇ ਉੱਤੇ ਲਿਆ ਕੇ ਸੁਕਾਉਂਦੀ। ਸੰਦੀਪ ਵੀ ਆਪਣੇ ਘਰ ਦੀ ਮਜਬੂਰੀ ਸਮਝਦਾ ਸੀ, ਇਸ ਲਈ ਉਹ ਆਪਣੀ ਮਾਂ ਨੂੰ ਕੁਝ ਨਾ ਕਹਿੰਦਾ। ਜਦ ਤੱਕ ਰਾਤ ਨੂੰ ਦੀਵੇ ਵਿੱਚ ਤੇਲ ਰਹਿੰਦਾ, ਉਹ ਰਾਤ ਤੱਕ ਪੜ੍ਹਦਾ ਰਹਿੰਦਾ। ਉਸ ਦੀ ਮਾਂ ਸਿਆਲਾਂ ਦੇ ਵਿੱਚ ਸਬਜ਼ੀ ਭਾਜੀ ਨਾ ਹੋਣ ਕਰਕੇ ਸਾਗ ਹੀ ਬਣਾਈ ਰੱਖਦੀ। ਉਹ ਕਈ ਦਿਨਾਂ ਤੱਕ ਸਾਗ ਹੀ ਖਾਂਦੇ ਰਹਿੰਦੇ। ਹਾਲਾਂਕਿ ਉਸਦੇ ਛੋਟੇ ਮੁੰਡੇ ਨੂੰ ਇੰਨੇ ਦਿਨ ਸਾਗ ਖਾਣਾ ਬਿਲਕੁਲ ਪਸੰਦ ਨਹੀਂ ਸੀ। ਉਹ ਆਪਣੀ ਗਰੀਬੀ, ਘਰ ਦੀ ਗਰੀਬੀ 'ਤੇ ਖਿਝਦਾ ਰਹਿੰਦਾ ਸੀ, ਪਰ ਉਸ ਦੀਆਂ ਤਿੰਨੇ ਕੁੜੀਆਂ ਸਮਝਦਾਰ ਸਨ। ਉਹ kulraj ਨੂੰ ਕਿਸੇ ਗੱਲੋਂ ਤੰਗ ਨਾ ਕਰਦੀਆਂ, ਸਗੋਂ ਉਸਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀਆਂ। kulraj ਕਦੇ ਨਾ ਕਦੇ ਉਹਨਾਂ ਨੂੰ ਕੋਈ ਚਾਦਰ ਲੈ ਦਿੰਦੀ ਤੇ ਉਹ ਬੈਠ ਕੇ ਚਾਦਰ ਕੱਢਦੀਆਂ ਰਹਿੰਦੀਆਂ। ਇੰਨੀ ਮੁਸ਼ਕਲ ਤੇ ਤੰਗੀ ਦੇ ਹਾਲਾਤਾਂ ਵਿੱਚ ਵੀ kulraj ਦੀ ਇੱਕ ਸਿਫਤ ਸੀ। ਉਹ ਨਾ ਤਾਂ ਪਿੰਡ ਵਿੱਚ ਕਿਸੇ ਤੋਂ ਪੈਸੇ ਮੰਗਦੀ ਤੇ ਨਾ ਹੀ ਆਪਣੇ ਪੇਕਿਆਂ ਤੋਂ ਕਿਸੇ ਪ੍ਰਕਾਰ ਦੀ ਕੋਈ ਮਦਦ ਮੰਗਦੀ। ਉਸ ਨੂੰ ਆਪਣੀ ਜਿਸ ਚੀਜ਼ 'ਤੇ ਸਭ ਤੋਂ ਵੱਧ ਮਾਣ ਸੀ, ਉਹ ਸੰਦੀਪ ਦੀ ਲਿਆਕਤ ਤੇ ਪੜ੍ਹਾਈ 'ਤੇ ਸੀ। ਉਸ ਨੂੰ ਲੱਗਦਾ ਸੀ ਕਿ ਸੰਦੀਪ ਪੜ੍ਹ ਲਿਖ ਕੇ ਉਸਦੇ ਸਾਰੇ ਧੋਣੇ ਧੋ ਦੇਵੇਗਾ। ਜਿਹੜੇ ਸ਼ਰੀਕ ਆਪਣੀ ਅਮੀਰੀ ਦਾ ਘਮੰਡ ਕਰਦੇ ਸਨ, ਉਹ ਵੀ ਇੱਕ ਦਿਨ ਉਹਨਾਂ ਦੇ ਬਰਾਬਰ ਖੜ੍ਹਨ ਜੋਗੀ ਹੋ ਜਾਵੇਗੀ। ਹੁਣ ਸੰਦੀਪ ਫਾਈਨਲ ਵਿੱਚ ਹੋ ਗਿਆ ਸੀ। ਉਸ ਦੀ ਵੱਡੀ ਭੈਣ ਨੂੰ ਇੱਕ ਬਹੁਤ ਵਧੀਆ ਪਰਿਵਾਰ ਤੋਂ ਇੱਕ ਰਿਸ਼ਤਾ ਆਇਆ। ਮੁੰਡੇ ਵਾਲਿਆਂ ਕੋਲੋਂ ਜ਼ਮੀਨ ਜਾਇਦਾਦ ਵੀ ਜਾਇਦਾਦ ਵੀ ਕਾਫ਼ੀ ਸੀ। ਉਹਨਾਂ ਦੀ ਕੋਈ ਖਾਸ ਮੰਗ ਵੀ ਨਹੀਂ ਸੀ। ਬਸ ਉਹ ਇਹੀ ਚਾਹੁੰਦੇ ਸਨ ਕਿ ਕੁੜੀ ਸੋਹਣੀ ਹੋਵੇ। ਸੰਦੀਪ ਦੀ ਭੈਣ ਸੋਹਣੀ ਸੀ, ਇਸ ਲਈ ਰਿਸ਼ਤਾ ਤੈਅ ਹੋ ਗਿਆ। ਦੂਜਾ, ਉਹ kulraj ਦੀ ਅਣਖ ਅਤੇ ਮਿਹਨਤੀ ਸੁਭਾਅ ਤੋਂ ਵੀ ਬਹੁਤ ਪ੍ਰਭਾਵਿਤ ਸਨ। ਉਹ ਸੋਚਦੇ ਸਨ ਕਿ ਇੱਕ ਅਣਖੀ ਮਾਂ ਦੀ ਧੀ ਵੀ ਜ਼ਰੂਰ ਅਣਖੀ ਹੋਵੇਗੀ। ਵਿਆਹ ਦਾ ਦਿਨ ਪੱਕਾ ਕਰ ਦਿੱਤਾ ਗਿਆ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। kulraj ਦੇ ਘਰ ਵਾਲੇ ਨੇ ਲੋਕਾਂ ਦੀ ਸ਼ਰਮ ਕਰਕੇ ਥੋੜ੍ਹੇ ਬਹੁਤੇ ਪੈਸੇ ਧੀ ਦੇ ਵਿਆਹ 'ਤੇ ਲਾਏ। ਜ਼ਿਆਦਾਤਰ ਖਰਚਾ kulraj ਦੇ ਪੇਕੇ ਪਰਿਵਾਰ ਨੇ ਕੀਤਾ, ਕਿਉਂਕਿ ਉਹਨਾਂ ਦੀ ਇਹ ਪਹਿਲੀ ਨਾਨਕ ਛੱਕ ਸੀ। ਕੁੜੀ ਵਿਆਹ ਕੇ ਆਪਣੇ ਘਰ ਚਲੀ ਗਈ। kulraj ਨੂੰ ਇਸ ਗੱਲ ਦੀ ਤਸੱਲੀ ਸੀ ਕਿ ਉਸ ਦੀ ਕੁੜੀ ਘਰ ਵਿੱਚ ਖੁਸ਼ ਰਹੇਗੀ। ਹੁਣ ਸੰਦੀਪ BSc ਪੂਰੀ ਹੋ ਗਈ ਸੀ। ਉਸ ਦੇ ਕਿਸੇ ਜਾਣਕਾਰ ਪ੍ਰੋਫੈਸਰ ਨੇ ਉਸ ਨੂੰ ਕਿਸੇ ਪ੍ਰਾਈਵੇਟ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਲਵਾ ਦਿੱਤਾ ਸੀ। ਇਸ ਤੋਂ ਬਾਅਦ ਸੰਦੀਪ ਦਾ ਵਿਆਹ ਕਰ ਦਿੱਤਾ ਗਿਆ। kulraj ਆਪਣੇ ਪੁੱਤਰ ਨੂੰ ਵਿਆਹ ਕੇ ਅੰਤ ਦੀ ਖੁਸ਼ ਸੀ। ਪਹਿਲਾਂ ਉਸ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਪਤਾ ਨਹੀਂ ਘੱਟ ਜ਼ਮੀਨ ਹੋਣ ਕਰਕੇ ਉਸ ਦੇ ਪੁੱਤ ਦਾ ਵਿਆਹ ਹੋਵੇਗਾ ਜਾਂ ਨਹੀਂ। kulraj ਦੀ ਨੂੰਹ ਦਾ ਕੱਦ ਲੰਬਾ, ਰੰਗ ਗੋਰਾ, ਨੈਣ ਨਕਸ਼ ਬਹੁਤ ਸੋਹਣੇ ਸਨ। ਸੰਦੀਪ, kulraj ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀ ਕਿ ਉਹਨਾਂ ਨੂੰ ਇੰਨੀ ਸੋਹਣੀ ਸੁਨੱਖੀ ਕੁੜੀ ਮਿਲ ਗਈ। ਪਰ kulraj ਦੀ ਇਹ ਖੁਸ਼ੀ ਵਾਲੇ ਦਿਨ ਨਾ ਰਹੀ। ਛੇਤੀ ਹੀ ਉਸ ਦੀ ਨੂੰਹ ਨੇ ਆਪਣਾ ਅਸਲੀ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਉਹ kulraj ਤੇ ਆਪਣੀ ਨਣਦ ਨਾਲ ਲੜਨ ਲੱਗ ਗਈ ਸੀ। ਉਹ ਸੰਦੀਪ ਦੀ ਕਮਾਈ 'ਤੇ ਆਪਣਾ ਹੱਕ ਸਮਝਦੀ ਸੀ। ਉਹ ਬਿਲਕੁਲ ਨਹੀਂ ਚਾਹੁੰਦੀ ਸੀ ਕਿ ਸੰਦੀਪ ਆਪਣੇ ਘਰ ਵਾਲਿਆਂ 'ਤੇ ਪੈਸਾ ਬਰਬਾਦ ਕਰੇ। ਉਹ ਹਰ ਰੋਜ਼ ਸੰਦੀਪ ਦੇ ਕੰਨ ਵੀ ਭਰਦੀ ਰਹਿੰਦੀ। ਉਸ ਦੀ ਘਰਵਾਲੀ ਨੂੰ ਇਸ ਗੱਲ ਦਾ ਬਿਲਕੁਲ ਅਹਿਸਾਸ ਨਹੀਂ ਸੀ ਕਿ ਉਸ ਦੀ ਮਾਂ ਨੇ ਉਸ ਨੂੰ ਕਿੰਨੀ ਮਿਹਨਤ ਨਾਲ ਪਾਲਿਆ ਪੋਸਿਆ ਸੀ। ਦੂਜੇ ਪਾਸੇ ਸੰਦੀਪ ਦਾ ਵਰਤਾਵ ਵਿੱਚ ਵੀ ਕੁਝ ਤਬਦੀਲੀ ਆ ਗਈ ਸੀ। ਆਵੇ ਵੀ ਕਿਉਂ ਨਾ, ਭਰ ਜਵਾਨੀ ਵਿੱਚ ਸੋਹਣੀ ਸੁਨੱਖੀ ਨਾਰ ਮਿਲ ਜਾਵੇ ਤਾਂ ਬੰਦਾ ਆਪਣੀ ਗਰੀਬੀ ਵਿੱਚ ਸਾਥ ਦੇਣ ਵਾਲੀ ਮਾਂ ਅਤੇ ਭੈਣ ਨੂੰ ਕਿੱਥੇ ਯਾਦ ਰੱਖਦਾ ਹੈ। ਇਹਨਾਂ ਹਾਲਾਤਾਂ ਵਿੱਚ ਜ਼ਿਆਦਾਤਰ ਮੁੰਡੇ ਆਪਣੇ ਮਾਂ-ਪਿਓ ਦੀ ਜਗ੍ਹਾ ਆਪਣੀ ਘਰਵਾਲੀ ਦਾ ਹੱਕ ਪੂਰਦੇ ਹਨ। ਰੋਜ਼-ਰੋਜ਼ ਕਲੇਸ਼ ਕਰਕੇ ਸੰਦੀਪ ਦੀ ਘਰਵਾਲੀ ਨੇ ਉਸ ਨੂੰ ਉਸ ਥਾਂ ਰਹਿਣ ਲਈ ਮਨਾ ਲਿਆ ਜਿਸ ਥਾਂ ਉਹ ਨੌਕਰੀ ਕਰਦਾ ਸੀ। ਇੱਕ ਵਾਰ ਫਿਰ kulraj ਇਕੱਲੀ ਰਹਿ ਗਈ ਸੀ। ਉਸ ਦਾ ਘਰਵਾਲਾ ਵੀ ਡੰਗਰਾਂ ਵਾਲੇ ਘਰ ਵਿੱਚ ਬੈਠਕ ਵਿੱਚ ਪਾ ਕੇ ਉਸ ਥਾਂ ਰਹਿਣ ਲੱਗ ਗਿਆ ਸੀ। ਉਹ ਆਪਣੀਆਂ ਦੋ ਕੁੜੀਆਂ ਤੇ ਮੁੰਡੇ ਨਾਲ ਅਲੱਗ ਘਰ ਵਿੱਚ ਰਹਿੰਦੀ ਸੀ। ਸਾਡੇ ਦੇਸ਼ ਦੀਆਂ ਜ਼ਿਆਦਾਤਰ ਔਰਤਾਂ ਵਿੱਚ ਵਿੱਤ ਮੰਤਰੀ ਨੂੰ ਵੀ ਫੇਲ੍ਹ ਕਰ ਦੇਣਾ। kulraj ਵੀ ਉਹਨਾਂ ਵਿੱਚੋਂ ਇੱਕ ਸੀ। ਉਹ ਆਪਣੇ ਦੁੱਧ ਦੇ ਪੈਸਿਆਂ ਨਾਲ ਘਰ ਦਾ ਖਰਚਾ ਚਲਾਉਂਦੀ।
ਉਹਨਾਂ ਵਿੱਚੋਂ ਹੀ ਉਹ ਪੈਸੇ ਬਚਾ ਕੇ ਕੁੜੀਆਂ ਲਈ ਟੂਮ ਛੱਲਾ ਬਣਾ ਲੈਂਦੀ ਤੇ ਨਾਲ ਉਹਨਾਂ ਦੇ ਦਾਜ ਲਈ ਕੱਪੜੇ ਲੀੜੇ ਖਰੀਦ ਕੇ ਰੱਖ ਲੈਂਦੀ। ਥੋੜ੍ਹੇ ਜਿਹੇ ਪੈਸਿਆਂ ਵਿੱਚ ਵੀ ਉਹ ਬਹੁਤ ਵਧੀਆ ਘਰ ਚਲਾ ਲੈਂਦੀ। ਹੁਣ ਉਸਨੇ ਆਪਣੇ ਘਰ ਵਾਲੇ ਦੇ ਜ਼ੁਲਮਾਂ ਵਿਰੁੱਧ ਵੀ ਡੰਡਾ ਚੁੱਕ ਲਿਆ ਸੀ। ਜੇ ਕਿਤੇ ਉਹ ਸ਼ਰਾਬ ਪੀ ਕੇ ਉਸ ਨਾਲ ਲੜਨ ਆਉਂਦਾ ਤਾਂ ਗਾਲ੍ਹਾਂ ਕੱਢਦਾ ਤਾਂ ਉਹ ਵੀ ਉਸ ਨੂੰ ਗਾਲ੍ਹਾਂ ਕੱਢ ਕੇ ਭਜਾ ਦਿੰਦੀ ਤੇ ਆਪਣੇ ਲਵੇ ਨਾ ਲੱਗਣ ਦਿੰਦੀ। ਉਸਦੇ ਦੋਨੋਂ ਕੁੜੀਆਂ ਤੇ ਮੁੰਡਾ ਵੀ ਆਪਣੀ ਮਾਂ ਨੂੰ ਕੁਝ ਨਾ ਕਹਿਣ ਦਿੰਦੇ। ਹੁਣ ਉਸਦਾ ਘਰ ਵਾਲਾ ਉਸ ਤੋਂ ਡਰ ਕੇ ਰਹਿੰਦਾ। ਹੁਣ ਉਹ ਆਪਣੇ ਘਰ ਖੁਸ਼ ਸੀ ਤੇ ਉਸਦੀਆਂ ਦੋਨੋਂ ਕੁੜੀਆਂ ਕਿਸੇ ਵੱਲ ਅੱਖ ਚੁੱਕ ਕੇ ਨਹੀਂ ਸੀ ਦੇਖਦੀਆਂ। ਉਹ ਆਪਣੀ ਮਾਂ ਨੂੰ ਕਿਸੇ ਤੋਂ ਵੀ ਮਿਹਣਾ ਨਹੀਂ ਦਵਾਉਣਾ ਚਾਹੁੰਦੀਆਂ ਸੀ, ਪਰ ਉਸਦਾ ਮੁੰਡਾ ਆਪਣੀਆਂ ਭਾਵਨਾ 'ਤੇ ਕੰਟਰੋਲ ਨਹੀਂ ਰੱਖ ਸਕਿਆ ਤੇ ਕਿਸੇ ਦੇ ਨਾਲ ਦੇ ਪਿੰਡ ਦੀ ਔਰਤ ਦੇ ਘਰ ਜਾਣ ਆਉਣ ਲੱਗਾ ਸੀ। ਫਿਰ ਹੌਲੀ-ਹੌਲੀ kulraj ਨੇ ਕਿਸੇ ਗਰੀਬ ਘਰ ਦੀ ਕੁੜੀ ਲੱਭ ਕੇ ਉਸਦਾ ਵਿਆਹ ਕਰ ਦਿੱਤਾ। ਸਾਲ ਮਗਰੋਂ ਉਸਦੇ ਦੂਜੇ ਨੰਬਰ ਵਾਲੀ ਕੁੜੀ ਦਾ ਵਿਆਹ ਕਰ ਦਿੱਤਾ ਗਿਆ। ਆਪਣੇ ਤੋਂ ਛੋਟੀ ਦਾ ਰਿਸ਼ਤਾ ਵੀ ਉਹ ਆਪਣੇ ਦਿਓਰ ਨੂੰ ਲੈ ਗਈ। ਸੰਦੀਪ ਵੀ ਆਪਣੀ ਭੈਣਾਂ ਦੇ ਵਿਆਹ 'ਤੇ ਲੋਕ ਦਿਖਾਵੇ ਲਈ ਆਇਆ, ਪਰ ਉਸਨੇ ਭੈਣਾਂ ਦੇ ਵਿਆਹ ਵਿੱਚ ਕੋਈ ਬਾਹਲਾ ਖਰਚਾ ਨਹੀਂ ਕੀਤਾ। ਪਰ kulraj ਫਿਰ ਵੀ ਲੋਕਾਂ ਕੋਲ ਆਪਣੇ ਨੂੰਹ ਪੁੱਤ ਦੀਆਂ ਗੱਲਾਂ ਕਰਦੀ ਰਹਿੰਦੀ। ਅਜੇ ਵੀ ਉਸਨੂੰ ਆਪਣੇ ਮੁੰਡੇ 'ਤੇ ਭਰੋਸਾ ਸੀ। ਉਹ ਇਹ ਸਮਝਦੀ ਸੀ ਤੇ ਸੰਦੀਪ ਦਾ ਕਸੂਰ ਨਹੀਂ, ਉਸਦੀ ਘਰਵਾਲੀ ਦਾ ਹੀ ਕਸੂਰ ਹੈ। ਉਸਨੇ ਹੀ ਉਸਨੂੰ ਸਾਰੇ ਪਰਿਵਾਰ ਤੋਂ ਦੂਰ ਕੀਤਾ ਹੈ। ਕਈ ਵਾਰ ਉਹ ਸੰਦੀਪ ਕੋਲ ਰਹਿਣ ਲਈ ਚਲੀ ਜਾਂਦੀ, ਪਰ ਸੰਦੀਪ ਦੀ ਘਰਵਾਲੀ ਉਸ 'ਤੇ ਜਾਣ ਬੁੱਝ ਕੇ ਮਹਿਮਾਨਾਂ ਵਰਗਾ ਸਲੂਕ ਕਰਦੀ ਤੇ ਆਪਣੇ ਪਰਿਵਾਰ ਮੈਂਬਰ ਨਾ ਸਮਝਦੀ। ਇਸ ਲਈ kulraj ਵਾਪਸ ਆਪਣੇ ਘਰ ਆ ਜਾਂਦੀ। ਇੰਨਾ ਜੀਵਨ ਦੇ ਉਤਾਰ ਚੜ੍ਹਾਅ ਵਿੱਚ ਇਨਸਾਨ ਕਿੰਨਾ ਬੇਵੱਸ ਤੇ ਦੁਖੀ ਹੋ ਜਾਂਦਾ ਹੈ, ਪਰ kulraj ਨੇ ਕਦੇ ਵੀ ਆਪਣੇ ਹਾਲਾਤ ਸਾਹਮਣੇ ਗੋਡੇ ਨਹੀਂ ਟੇਕੇ। ਹਰੇਕ ਸਥਿਤੀ ਦਾ ਉਸਨੇ ਬੜੀ ਨਿਡਰਤਾ ਨਾਲ ਸਾਹਮਣਾ ਕੀਤਾ। ਸਮਾਂ ਆਪਣੀ ਚਾਲ ਚੱਲਦਾ ਗਿਆ। ਸੰਦੀਪ ਦੇ ਘਰ ਬੇਟਾ ਤੇ ਬੇਟੀ ਨੇ ਜਨਮ ਲਿਆ ਸੀ। ਉਸ ਦੀਆਂ ਤਿੰਨ ਕੁੜੀਆਂ ਤੇ ਛੋਟੇ ਮੁੰਡੇ ਕੋਲ ਵੀ ਬੱਚੇ ਹੋ ਗਏ ਸੀ। ਸਾਰੇ ਆਪਣੇ ਘਰ ਖੁਸ਼ ਸਨ, ਪਰ ਸੰਦੀਪ ਦੇ ਘਰ ਹਮੇਸ਼ਾ ਲੜਾਈ ਝਗੜਾ ਰਹਿੰਦਾ ਸੀ। ਉਸਦੀ ਘਰਵਾਲੀ ਨੇ ਆਪਣੇ ਸਾਰੇ ਘਰ ਵਾਲਿਆਂ ਦੇ ਨਾਲ ਦੇ ਗੁਆਂਢੀਆਂ ਤੱਕ ਦਾ ਵੀ ਜੀਣਾ ਦੁਰਭਰ ਕੀਤਾ ਪਿਆ ਸੀ। ਹਰ ਵੇਲੇ ਕਿਸੇ ਨਾ ਕਿਸੇ ਨਾਲ ਆਡਾ ਲਾਈ ਰੱਖਦੀ। ਸੰਦੀਪ ਦਾ ਬੇਟਾ ਤੇ ਬੇਟੀ ਵਧੀਆ ਪੜ੍ਹ ਲਿਖ ਗਏ ਸੀ, ਪਰ ਸੰਦੀਪ ਦੀ ਘਰਵਾਲੀ ਉਹਨਾਂ ਦੋਵਾਂ ਨੂੰ ਵਧੀਆ ਸੰਸਕਾਰ ਨਹੀਂ ਦਿੱਤੇ ਸੀ। ਮੁੰਡਾ ਛੇਤੀ ਵਿਆਹ ਕਰਾ ਕੇ ਕਿਧਰੇ ਦੂਰ ਰਹਿਣ ਲੱਗ ਗਿਆ। ਉਹਨਾਂ ਨੂੰ ਘੱਟ ਹੀ ਬੁਲਾਉਂਦਾ ਸੀ। ਉਸਦੀ ਬੇਟੀ ਦਾ ਵਿਆਹ ਵੀ ਹੋਇਆ ਤੇ ਇੱਕ ਬੇਟਾ ਵੀ ਹੋਇਆ, ਪਰ ਸੰਦੀਪ ਤੇ ਉਸਦੀ ਘਰਵਾਲੀ ਉਸਦੇ ਸਹੁਰੇ ਘਰ ਵਿੱਚ ਇੰਨੀ ਦਖਲਅੰਦਾਜ਼ੀ ਕਰਦੇ, ਇਸ ਦਾ ਸਿੱਟਾ ਤਲਾਕ ਦੇ ਰੂਪ ਵਿੱਚ ਨਿਕਲਿਆ। ਉਹਨਾਂ ਦੀ ਬੇਟੀ ਦਾ ਤਲਾਕ ਹੋ ਗਿਆ ਤੇ ਹਮੇਸ਼ਾ ਲਈ ਆਪਣੇ ਮਾਂ-ਪਿਓ ਕੋਲ ਆ ਗਈ। ਹੁਣ kulraj ਦੀ ਕਾਫੀ ਉਮਰ ਦੀ ਹੋ ਗਈ ਸੀ। ਉਸ ਦੀ ਕੁੜੀ ਤੇ ਦੋਨੋਂ ਬੱਚੇ, ਸੱਸ ਸਹੁਰਾ ਕੈਨੇਡਾ ਚਲੇ ਗਏ ਸੀ। ਉਹ ਜ਼ਮੀਨ ਜਾਇਦਾਦ ਸਾਂਭਣ ਕਰਕੇ ਪੰਜਾਬ ਵਿੱਚ ਹੀ ਸੀ। ਹੁਣ kulraj ਨੂੰ ਆਪਣੇ ਕੋਲ ਲੈ ਗਈ ਸੀ। ਉੱਥੇ ਉਹ ਹੁਣ ਬਹੁਤ ਖੁਸ਼ ਸੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।